ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਅੱਜ ਪੰਜਾਬ ਸੀਡ ਵਾਲਿਆਂ ਦੇ ਬੈਠੇ ਆ ਗਿੱਦੜਬਾਹੇ ਮੰਡੀ। ਅੱਗੇ ਬਾਈਆਂ ਨੇ ਬੀ ਵੀ ਬਹੁਤ ਅੱਛੇ ਵੇਚੇ ਝੋਨੇ ਦੇ, ਆਪ ਦੇ ਪ੍ਰੋਡਕਟ ਤਿਆਰ ਵੀ ਬਹੁਤ ਵਧੀਆ ਕੀਤੇ। ਅੱਜ ਨਾ ਤੁਹਾਡੇ ਲਈ ਸਾਰੀ ਆਹ ਜਿੰਨੀ ਸਪਰੇਅ ਪਈ ਆ, ਕਿਉਂਕਿ ਜੇ ਕੱਲੀ ਕੱਲੀ ਵਿਖਾਉਣ ਲੱਗ ਪਏ ਤਾਂ ਬੜਾ ਟਾਈਮ ਲੱਗ ਜਾਣਾ। ਇਹ ਬਾਈ ਸਾਰੀਆਂ ਅੱਧੇ ਰੇਟਾਂ ਤੇ ਆ, ਪੱਕੇ ਬਿੱਲ ਤੇ ਆ, ਕੰਪਨੀ ਦੀਆਂ ਹੈਗੀਆਂ, ਭਾਵੇਂ ਤੁਸੀਂ ਸਰਚ ਕਰ ਲਿਓ ਇਹਨਾਂ ਤੇ। ਇੱਕ ਹੋਰ ਤੁਹਾਡੇ ਲਈ ਹੁਣ ਖਾਸ ਗੱਲ ਇਹ ਆ ਵੀ ਆਪਣੇ ਝੋਨੇ 'ਚ ਨਾ ਬਾਸਮਤੀ ਤੇ ਮੁੱਛਲ 'ਚ ਬੰਦੇ ਜੇ ਬਣਦੇ ਹੁੰਦੇ ਆ, ਜਿਹਨੂੰ ਬਾਈ ਬਤਾਨੀ ਰੋਗ ਕਹਿੰਦੇ ਆ।
ਬਕਾਨੀ ਰੋਗ, ਬਕਾਨੀ ਰੋਗ।
ਹਾਂ, ਉਹਦੇ 'ਚ ਬਾਈ ਤੁਹਾਨੂੰ ਸਪੈਸ਼ਲ ਬਾਈਆਂ ਨੇ ਆ ਨਾ ਇੱਕ ਸਪਰੇਅ ਆ, ਇਹ ਲਿਆਂਦੀ ਆ ਪਿਛਲੇ 2 ਸਾਲ ਤੋਂ ਆ ਬਾਈ।
2 ਸਾਲ ਤੋਂ ਬਾਈ ਜੀ, ਦੋ।
Can star.
Can star.
ਕੈਨਰੀ ਕੰਪਨੀ ਦੀ।
ਹਾਂ।
ਬਾਈਆਂ ਦਾ ਬਾਈ ਵੀਡੀਓ 'ਚ ਨਾ ਨੰਬਰ ਚੱਲੀ ਜਾਂਦਾ ਬਾਈ ਰਾਜੇ ਦਾ, ਤੁਸੀਂ ਇਹ ਨੰਬਰ ਤੇ ਫੋਨ ਲਾ ਕੇ ਬਾਈ ਤੋਂ ਇਹ ਸਪਰੇਅ ਬਾਰੇ ਵੀ ਪੁੱਛ ਸਕਦੇ ਆ ਜਾਂ ਜਿੰਨੇ ਪ੍ਰੋਡਕਟ ਪਏ ਆ।